ਅਗਲੀ ਜਿਹੜੀ ਕਹਾਣੀ ਹੈਗੀ, ਉਹ ਹੈਗੀ ਸੁਕਰਾਤ ਦਾ ਟ੍ਰਿਪਲ ਫਿਲਟਰ ਟੈਸਟ। ਸੁਕਰਾਤ ਕੋਲੇ ਕੋਈ ਉਹਨਾਂ ਦੀ ਜਾਣ ਪਛਾਣ ਦਾ ਬੰਦਾ ਆਉਂਦਾ ਹੈਗਾ, ਉਹਨਾਂ ਨੂੰ ਆ ਕੇ ਕਹਿੰਦਾ, ਤੁਸੀਂ ਜਾਣਦੇ ਹੋ, ਕਹਿੰਦਾ, ਮੈਂ ਤੁਹਾਡੇ ਦੋਸਤ ਬਾਰੇ ਕੀ ਸੁਣ ਕੇ ਆਇਆ? ਸੁਕਰਾਤ ਕਹਿੰਦੇ ਵੀ ਚਲੋ ਮੈਨੂੰ ਦੱਸ ਦੀਂ, ਕੋਈ ਗੱਲ ਨਹੀਂ, ਪਹਿਲਾਂ ਉਸ ਤੋਂ ਪਹਿਲਾਂ ਤੈਨੂੰ ਇੱਕ ਛੋਟਾ ਜਿਹਾ ਟੈਸਟ ਪਾਸ ਕਰਨਾ ਪਊਗਾ ਮੇਰਾ ਜਿਹੜਾ। ਉਹ ਆ ਕੇ ਕਹਿੰਦਾ ਟ੍ਰਿਪਲ ਫਿਲਟਰ ਟੈਸਟ। ਉਹ ਕਹਿੰਦੇ ਵੀ ਇਹ ਕਿੱਦਾਂ ਟੈਸਟ ਹੈਗਾ? ਕਹਿੰਦਾ ਵੀ ਇਹਦੇ ਵਿੱਚ ਤੇਰੇ ਤੋਂ ਤਿੰਨ ਚੀਜ਼ਾਂ ਪੁੱਛਣੀਆਂ ਨੇਗੀਆਂ ਤੇ ਉਹਨਾਂ ਦੇ ਵਿੱਚ ਪਹਿਲੀ ਚੀਜ਼ ਹੈਗੀ ਸੱਚਾਈ। ਕਹਿੰਦਾ ਵੀ ਜਿਹੜਾ ਕੁਝ ਤੁਸੀਂ ਮੈਨੂੰ ਦੱਸਣ ਜਾ ਰਹੇ ਹੋਗੇ ਵੀ ਇਹ ਸੱਚ ਹੈ? ਉਹ ਕਹਿੰਦਾ ਜੀ ਨਹੀਂ, ਮੈਂ ਤਾਂ ਆਪ ਕਹਿੰਦਾ ਕਿਸੇ ਤੋਂ ਸੁਣ ਕੇ ਆਇਆ। ਮਤਲਬ ਕਹਿੰਦਾ ਤੁਸੀਂ ਕਿਸੇ ਤੋਂ ਸੁਣ ਕੇ ਆਏ ਹੋ ਤੇ ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਇਹ ਸੱਚ ਹੈ ਜਾਂ ਝੂਠ। ਦੂਸਰਾ ਇਹ ਹੈਗਾ ਵੀ ਚੰਗਿਆਈ, ਤੁਸੀਂ ਇਹ ਦੱਸੋ ਵੀ ਜਿਹੜਾ ਕੁਝ ਤੁਸੀਂ ਦੱਸਣ ਜਾ ਰਹੇ ਹੋ ਵੀ ਉਹ ਚੰਗਾ ਹੈ ਜਾਂ ਉਹਦੇ ਬਾਰੇ ਬੁਰਾ ਹੈਗਾ। ਉਹ ਕਹਿੰਦਾ ਜੀ ਉਹ ਬਿਲਕੁਲ ਹੀ ਤੁਹਾਡੇ ਪੁੱਛਣ ਦੇ ਮੁਤਾਬਕ ਉਲਟ ਹੈਗਾ ਤੇ ਉਹ ਉਸ ਦੇ ਬਾਰੇ ਬੁਰਾ ਸੁਣ ਕੇ ਆਏ ਆ। ਮਤਲਬ ਕਿ ਕਹਿੰਦੇ ਵੀ ਉਹ ਨਾ ਤਾਂ ਸੱਚ ਹੈ, ਤੈਨੂੰ ਪਤਾ ਨਹੀਂ ਹੈਗਾ ਵੀ ਹੈ ਵੀ ਬੁਰਾ ਉਹਦੇ ਵਾਸਤੇ। ਚਲੋ ਕੋਈ ਗੱਲ ਨਹੀਂ, ਕਹਿੰਦਾ ਇੱਕ ਬਚਿਆ ਹੈਗਾ ਹਲੇ ਵੀ। ਤੇ ਤੀਸਰਾ ਹੈਗਾ ਉਪਯੋਗਤਾ, ਵੀ ਜੋ ਤੁਸੀਂ ਮੈਨੂੰ ਗੱਲ ਦੱਸਣ ਜਾ ਰਹੇ ਹੋਗੇ, ਮੈਨੂੰ ਜਾਂ ਤੁਹਾਨੂੰ ਜਾਂ ਮੇਰੇ ਦੋਸਤ ਨੂੰ ਉਹਦੇ ਨਾਲ ਕੋਈ ਫਾਇਦਾ ਹੋਊਗਾ? ਉਹ ਕਹਿੰਦਾ ਜੀ ਨਹੀਂ ਹੋਊਗਾ। ਕਹਿੰਦਾ ਨਾ ਤਾਂ ਜਿਹੜੀ ਗੱਲ ਤੁਸੀਂ ਸੁਣ ਕੇ ਆ ਰਹੇ ਹੋ, ਤੁਹਾਨੂੰ ਯਕੀਨ ਨਹੀਂ ਹੈਗਾ ਵੀ ਉਹ ਸੱਚ ਹੈ ਜਾਂ ਝੂਠ ਆ, ਤੇ ਦੂਸਰੀ ਉਹਦੇ ਬਾਰੇ ਤੁਸੀਂ ਚੰਗਾ ਨਹੀਂ ਸੁਣ ਕੇ ਆਏ, ਤੀਸਰਾ ਉਹ ਆਪਣੇ ਤਿੰਨਾਂ ਚੋਂ ਕਿਸੇ ਦੇ ਕੰਮ ਦੀ ਨਹੀਂ ਹੈਗੀ। ਤੇ ਫਿਰ ਚੰਗਾ ਨਹੀਂ ਹੋਊਗਾ ਵੀ ਆਪਾਂ ਕੰਮ ਦੀ ਗੱਲ ਕਰ ਲਈਏ ਕੋਈ? ਤਾਂ ਕਹਾਣੀ ਇੱਥੇ ਖਤਮ ਹੋ ਜਾਂਦੀ ਹੈ। ਮੈਂ ਇੱਥੇ ਇਹੀ ਕਹੂੰਗਾ ਵੀ ਬਾਕੀ ਚੀਜ਼ਾਂ ਨੂੰ ਕਰਨ ਦੀ ਬਜਾਏ ਚੰਗਾ ਨਹੀਂ ਹੋਊਗਾ ਜੇ ਕੰਮ ਦੀ ਗੱਲ ਕਰ ਲਈਏ?